ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ, ਤਾਂ ਤਿੰਨ ਮੱਝਾਂ ਤੇ ਇੱਕ ਆ ਤੋਕੜ ਗੱਭਣ ਚੈੱਕ ਪਾਸ ਗਾਂ ਤੁਹਾਨੂੰ ਦਿਖਾਉਣੀ ਆ ਚੰਗੇ ਰਿਕਾਰਡ ਵਾਲੀ। ਇੱਕ ਮੱਝ ਤਾਜ਼ੀ ਸੂਈ ਆ ਤੇ ਬਾਕੀ ਦੋ ਮੱਝਾਂ ਵੀ ਸੂਈਆਂ, ਸਾਰੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ ਵਾ।
ਸੂਈਆਂ ਤੇ ਇੱਕ।
ਤੇ ਬੇਨਤੀ ਇਹੀ ਆ ਵੀ ਆਪਣੇ ਸੂਏ ਪਸ਼ੂ ਦੇ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅੱਜ ਭਾਜੀ ਹੁਣਾਂ ਭਾਜੀ ਹੁਣੀ ਘਰੇ ਨਹੀਂ ਹੈਗੇ ਆਪ, ਤੇ ਅੱਜ ਅਸੀਂ ਤੁਹਾਨੂੰ ਪਸ਼ੂਆਂ ਬਾਰੇ ਸਾਰਾ ਕੁਝ ਦੱਸਣਾ ਵਾ। ਜੇ ਕੋਈ ਸਾਡੇ ਤੋਂ ਦੱਸਣ ਵਾਲਾ ਜਾਂ ਕੁਝ ਰਹਿ ਜੇ ਤੇ ਤੁਸੀਂ ਸਿੱਧਾ ਭਾਜੀ ਉਹਨਾਂ ਨੂੰ ਫੋਨ ਲਾ ਕੇ ਜਿਹੜਾ ਪੁੱਛ ਸਕਦੇ ਜੇ, ਤੇ ਮੌਕੇ ਤੇ ਸੌਦਾ ਵੀ ਜਿਹੜਾ ਆਪਣਾ ਕਰ ਸਕਦੇ ਜੀ। ਤੇ ਸ਼ੁਰੂਆਤ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਚੰਗੇ ਕੱਦ ਕਾਠ ਵਾਲੀ ਮੱਝ ਆ, ਇਹ ਤੋਂ ਹੀ ਆਪਾਂ ਕਰਨੀ ਆ। ਸੂਈ ਨੂੰ ਜਿਹੜਾ ਕੋਈ ਆ ਦਸ ਕੁ ਦਿਨ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਹੋ ਗਏ ਆ। ਆ ਤੁਹਾਡੇ ਸਾਹਮਣੇ ਬੱਚਾ ਹੈ। ਤੇ ਹੁਣ ਮੌਕੇ ਤੇ ਜਿਹੜਾ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਕਹਿੰਦੇ ਕਿ ਬਿਲਕੁਲ ਤਿਆਰ ਹੈ, ਜਿਹੜਾ ਤੁਸੀਂ ਆਪ ਦੋ ਟਾਈਮ ਚੁਆਈ ਕਰਕੇ ਲੈ ਜਾਣਾ ਹੈ। ਖੋਲੋ ਫਿਰ ਤੋਰ ਦੋ। ਤੇ ਕੋਈ ਚੰਗੀ ਸਾਂਭ ਵਾਲਾ ਖੜੇ ਕੋਈ ਤੇ ਕਹਿੰਦੇ ਚੌਦਾਂ ਪੰਦਰਾਂ ਤੱਕ ਕਰ ਸਕਦੀ। ਹੁਣ ਮੌਕੇ ਤੇ ਬਾਰਾਂ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਤਿਆਰ ਆ। ਬਾਕੀ ਇਹ ਆ ਵੀ ਕੱਦ ਕਾਠ 'ਚ ਚੰਗੀ ਹੈ, ਸਰੀਰੋਂ ਕੱਦ ਕਾਠ ਚੰਗਾ ਇਹਦਾ। ਲੈ ਜਾਓ ਜੀ। ਬਾਕੀ ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ, ਦੁੱਧ ਇਹਨੇ ਚੰਗਾ ਕੱਢੀ ਜਾਣਾ ਹੈ। ਬਾਕੀ ਇਹ ਆ ਵੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ। ਤੇ ਮੁੱਲ ਜਿਹੜਾ ਇਹਦਾ ਕਹਿੰਦੇ ਕਿ ਪਝੱਤਰ ਹਜ਼ਾਰ ਮੁੱਲ ਕਰਦੇ ਆ, ਤੇ ਵਿੱਚ ਦੋ ਹਜ਼ਾਰ ਕਹਿੰਦੇ ਛੋਟ ਕਰ ਦਿਆਂਗੇ, ਤਿਹੱਤਰ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਬਾਕੀ ਕੋਈ ਵੀਰ ਫੋਨ ਲਾਊਗਾ ਤੇ ਮਾਣ ਤਾਨ ਮੌਕੇ ਤੇ ਹੋਰ ਹੋ ਜਾਊਗਾ। ਤੇ ਹੁਣ ਇੱਕ ਆ ਵੀ ਸੂਈ ਸਵਾਈ ਮੱਝ ਆ ਤੇ ਆਹ ਬੱਚਾ ਆ ਇਹਦਾ। ਦੁੱਧ ਜਿਹੜਾ ਇਹਦੇ ਕੋਲ ਛੇ ਸੱਤ ਕਿੱਲੋ ਹੀ ਆ, ਪਿੱਛੋਂ ਸਾਂਭ ਘੱਟ ਦਵਾਈ ਆ। ਬਾਕੀ ਇਹ ਆ ਵੀ ਚਲੋ ਸਾਰਾ ਸਿਆਲ ਇਹਨੇ ਘਰ ਦਾ ਚਾਹ ਪਾਣੀ ਦਾ ਇਹਨੇ ਵਧੀਆ ਸਾਰੀ ਜਾਣਾ। ਛੇ ਤੋਂ ਸੱਤ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਮੌਕੇ ਤੇ ਇਹਦੇ ਕੋਲ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਮੁੱਲ ਜਿਹੜਾ ਵਾ ਚਾਲੀ ਹਜ਼ਾਰ ਕਹਿੰਦੇ ਕਿ ਇਹਦਾ ਮੁੱਲ ਆ, ਤੇ ਉਹ 'ਚੋਂ ਵੀ ਦੋ ਹਜ਼ਾਰ ਕਹਿੰਦੇ ਛੱਡ ਦਿਆਂਗੇ, ਅਠੱਤੀ ਹਜ਼ਾਰ ਦੀ ਜਿਹੜੀ ਆ ਮੱਝ ਦੇ ਦੇਣੀ ਆ ਕਹਿੰਦੇ। ਬਾਕੀ ਮਾਣ ਤਾਨ ਮੌਕੇ ਤੇ ਥੋੜ੍ਹਾ ਬਹੁਤਾ ਹੋਰ ਹੋ ਜਾਊਗਾ, ਕੋਈ ਵੀਰ ਫੋਨ ਲਾਵੇ।
ਇਹਦਾ ਕਿੰਨਾ ਮੁੱਲ? ਕਿੰਨਾ ਮੁੱਲ?
ਤੇ ਆਹ ਬੱਚਾ ਆ ਇਹਦਾ। ਤੇ ਹੁਣ ਇੱਕ ਆ ਗਾਂ ਤੁਹਾਨੂੰ ਦਿਖਾਉਣੀ ਆ, ਤੋਕੜ ਗੱਭਣ ਚੈੱਕ ਪਾਸ ਆ। ਸੱਤ ਕੁ ਕਿੱਲੋ ਜਿਹੜਾ ਕਹਿੰਦੇ ਵੀ ਇਹਦੇ ਕੋਲ ਦੁੱਧ ਹੈਗਾ ਆ। ਇਹਦਾ ਬੱਚਾ ਵੀ ਹੈਗਾ ਸੀ ਕਹਿੰਦੇ ਵੀ, ਪਰ ਬੱਚਾ ਉਹਨਾਂ ਨੇ ਰੱਖ ਲਿਆ ਵਾ। ਤੇ ਸੱਜਰ ਨੇ ਵੀ ਜਿਹੜਾ ਕਹਿੰਦੇ ਵੀ ਪੰਜੀ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਸੱਜਰ ਨੇ ਚਵਾਇਆ। ਆ ਜਾਓ ਇੱਕ ਵਾਰੀ ਲੈ ਆਓ ਇੱਧਰ ਨੂੰ, ਫੇਰ ਤੋਰ ਦੋ।
ਹਾਂਜੀ, ਬਾਹਰ ਨੂੰ ਲੈ ਜਾਣਾ, ਬਾਹਰ ਨੂੰ ਬਣਾ ਦੇ ਇੱਕ ਬਣਾ ਤੂੰ।
ਬਾਕੀ ਇਹ ਆ ਵੀ ਉਸ ਤਰ੍ਹਾਂ ਕੱਦ ਕਾਠ ਚੰਗਾ ਵਾ ਤੇ ਸਰੀਰੋਂ ਵੀ ਚੰਗੀ ਆ, ਮਿਲਕ ਵੇਨ ਵੀ ਚੰਗੀ ਲੱਗੀ ਆ। ਹੁਣ ਮੌਕੇ ਤੇ ਸੱਤ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਦੁੱਧ ਹੈਗਾ ਵਾ। ਤੇ ਬਾਕੀ ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਲੈ ਜਾਣੀ ਆ, ਥਣ ਥੁਣ ਆਪ ਚੰਗੀ ਤਰ੍ਹਾਂ ਵੇਖ ਕੇ ਲੈ ਜਾਣੀ। ਤੇ ਚਾਰ ਮਹੀਨਿਆਂ ਦੀ ਗੱਭਣ ਜਿਹੜੀ ਚੈੱਕ ਪਾਸ ਆ, ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂ,
ਤੇ ਇਹਦਾ ਮੁੱਲ ਜਿਹੜਾ ਵਾ ਤੀਹ ਹਜ਼ਾਰ ਆ, ਤੇ ਦੋ ਹਜ਼ਾਰ ਕਹਿੰਦੇ ਕਿ ਵਿੱਚੋਂ ਛੱਡ ਦਿਆਂਗੇ, ਅਠਾਈ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦੇਣੀ ਆ। ਬਾਕੀ ਕੋਈ ਵੀਰ ਫੋਨ ਲਾਊਗਾ, ਮਾਣ ਤਾਨ ਮੌਕੇ ਤੇ ਹੋ ਜਾਊਗਾ ਹੋਰ। ਤੇ ਇੱਕ ਆਹ ਮੱਝ ਅੱਜ ਹੀ ਸੂਈ ਆ, ਇਹ ਜਿਹੜਾ ਕਹਿੰਦੇ ਕਿ ਗਿਆਰਾਂ ਬਾਰਾਂ ਲੀਟਰ ਦੇ ਕਰੀਬ ਤੱਕ ਕਰ ਸਕਦੀ ਆ। ਬਾਕੀ ਤੁਸੀਂ ਆਪਣੀ ਸਮਝ ਵੇਖਣੀ ਆ।
ਥੰਬ ਵੀ ਲਿਆ ਜਵਾਈ ਦੇ ਵਿੱਚ ਪਛਾਣ ਚ ਆਉਣਗੇ ਥੰਬ ਪਛਾਣ
ਬਾਕੀ ਭਾਈ ਹੋਣੀ ਵੀ ਆਪ ਬਾਹਰ ਮਾਲ ਲੈਣ ਗਏ ਆ, ਇਹਨਾਂ 'ਚੋਂ ਕੋਈ ਨਹੀਂ ਕੋਈ ਪਸੰਦ ਆਉਂਦੀ ਤੇ ਕੋਈ ਵੀਰ ਹੋਰ ਵੀ ਪੁੱਛ ਸਕਦਾ ਵਾ। ਆਹ ਥਣ ਦੇਖ ਸਕਦੇ ਤੇ ਲਾਗੇ ਤੋਂ।
ਵਿਖਾਉਣ ਡਈ ਚੱਜ ਨਾਲ ਵਿਖਾ ਦੇਣਾ।
ਤੇ ਆਹ ਬੱਚਾ ਇਹਦਾ ਕੱਟਾ ਆ ਮਗਰ ਨੀਲੀ ਦਾ। ਤੇ ਇਹਦਾ ਮੁੱਲ ਜਿਹੜਾ ਕਹਿੰਦੇ ਕਿ ਸੱਤਰ ਹਜ਼ਾਰ ਆ, ਤੇ ਵਿੱਚੋਂ ਦੋ ਹਜ਼ਾਰ ਛੋਟ ਕਰ ਦਾਂਗੇ, ਅਠਾਹਠ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਆ ਦੇ ਦੇਣੀ ਆ। ਤੇ ਬਾਕੀ ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ। ਸੂਈਆਂ ਦੀ ਦੋ ਟਾਈਮ ਚਵਾਈ ਕਰ ਲਓ, ਸਾਰੀਆਂ ਸੂਈਆਂ ਹੀ ਆ, ਤੇ ਇੱਥੇ ਆ ਕੇ ਆਪਣੀ ਚਵਾਈ ਕਰਕੇ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਓ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਖੜੋ ਜੀ। ਕੋਈ ਵੀ ਆਪਣਾ ਥਣ ਵੇਖ ਕੇ ਸਾਰਾ ਕੁਝ ਦੁੱਧ ਵੇਖ ਕੇ ਹੀ ਖੜੋ ਜੀ।